ਸਤਿਗੁਰਾਂ ਦੇ ਚਰਨਾਂ ਵਿੱਚ ਸੁਭਾਈਮਾਨ ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀਓ, ਆਓ ਬਹੁਤ ਹੀ ਵਡਭਾਗਾ ਸਮਾਂ ਪ੍ਰਾਪਤ ਹੋਇਆ ਹੈ, ਜੋ ਸਤਿਗੁਰੂ ਜੀ ਨੇ ਪਾਵਨ ਹੁਕਮਨਾਮਾ ਬਖਸ਼ਿਸ਼ ਕੀਤਾ ਹੈ। ਅੱਜ ਦਾ ਜੋ ਸਮਾਗਮ, ਜਿੱਥੇ ਸਭ ਤੋਂ ਪਹਿਲਾਂ ਸੁਖਮਨੀ ਸਾਹਿਬ ਦੇ ਜਾਪ ਕੀਤੇ ਗਏ, ਉਪਰੰਤ ਇਲਾਹੀ ਬਾਣੀ ਦਾ ਕੀਰਤਨ ਹੋਇਆ। ਕੀਰਤਨ ਤੋਂ ਉਪਰੰਤ ਨਾਲ ਦੀ ਨਾਲ ਬੱਚਿਆਂ ਦੇ ਸੁੰਦਰ ਦਮਾਲਾ ਸਜਾਉਣ ਦੇ, ਦਸਤਾਰਾਂ ਸਜਾਉਣ ਦੇ ਮੁਕਾਬਲੇ ਅਤੇ ਜਿਹੜਾ ਵਿਸ਼ੇਸ਼ ਸਮਾਗਮ ਸੀ ਗੁਰਬਾਣੀ ਕੰਠ, ਕਿਉਂਕਿ ਸਭ ਤੋਂ ਪਹਿਲਾਂ ਜਿਹੜਾ ਸਾਡਾ ਫਰਜ਼ ਹੈ ਕਿ ਅਸੀਂ ਸਤਿਗੁਰਾਂ ਦੀ ਬਾਣੀ ਪੜ੍ਹੀਏ। ਗੁਰਬਾਣੀ ਦੇ ਨਾਲ ਹੀ ਸਾਨੂੰ ਚੰਗੀ ਮੱਤ ਮਿਲਣੀ ਹੈ। ਤੇ ਬੱਚਿਆਂ ਨੇ ਗੁਰਬਾਣੀ ਕੰਠ ਮੁਕਾਬਲੇ ਦੇ ਵਿੱਚ ਵੀ ਭਾਗ ਲਿਆ। ਆਓ ਇੱਕ ਵਾਰ ਸਾਰੀ ਸੰਗਤ ਬੱਚਿਆਂ ਨੂੰ ਸਨਮਾਨਿਤ ਕਰਨਾ ਹੈ, ਪਰ ਉਸ ਤੋਂ ਪਹਿਲਾਂ ਸਾਰੇ ਜਾਣੇ ਗੁਰਫਤਿਹ ਦੀ ਸਾਂਝ ਕਰੀਏ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਸ ਸਥਾਨ ਤੇ ਜੋ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਬੱਚਿਆਂ ਦੀਆਂ ਗੁਰਮਤਿ ਕਲਾਸਾਂ ਪਿਛਲੇ ਲੰਬੇ ਸਮੇਂ ਤੋਂ ਲੱਗ ਰਹੀਆਂ। ਪੰਥ ਦੇ ਪਹਿਲੇ ਵਿਦਵਾਨ ਕੀਰਤਨੀਏ ਕਹਿ ਸਕਦੇ ਹਾਂ, ਜਿਨ੍ਹਾਂ ਨੂੰ ਗੁਰੂ ਨਾਨਕ ਸਾਹਿਬ ਦੇ ਕੋਲ ਬਹਿ ਕੇ ਰਬਾਬ ਵਜਾਉਣ ਦਾ, ਬਾਣੀ ਪੜ੍ਹਨ ਦਾ, ਕੀਰਤਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ, ਉਹ ਸਨ ਭਾਈ ਮਰਦਾਨਾ ਜੀ। ਆਖੋ ਸਤਿਨਾਮ।
ਵਾਹਿਗੁਰੂ।
ਭਾਈ ਮਰਦਾਨਾ ਜੀ। ਤੇ ਬਾਬੇ ਤੋਂ ਬਾਅਦ ਜੇ ਕਿਸੇ ਦਾ ਨਾਂ ਆਉਂਦਾ ਹੈ ਤੇ ਉਹ ਭਾਈ ਮਰਦਾਨੇ ਦਾ ਹੈ। ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ।
ਮਰਦਾਨਾ।
ਕਈ ਵਾਰੀ ਆਪਾਂ ਕਹਿ ਦਿੰਦੇ, ਬਾਣੀ ਪੜ੍ਹ ਕੇ ਕੀ ਮਿਲਣਾ ਹੈ, ਗੁਰਦੁਆਰੇ ਜਾ ਕੇ ਕੀ ਮਿਲਣਾ ਹੈ, ਬੜੇ ਸਾਡੇ ਸਵਾਲ ਹੁੰਦੇ।
ਪਰ ਯਾਦ ਰੱਖਿਓ, ਭਾਈ ਮਰਦਾਨੇ ਨੂੰ ਕੀ ਮਿਲਿਆ? ਜਿਨ੍ਹਾਂ ਨੂੰ ਲੋਕ ਕਦੀ ਡੂਮ ਤੇ ਮਰਾਸੀ ਕਹਿ ਕੇ ਬੁਲਾਉਂਦੇ ਸੀ, ਤੇ ਜਿੱਦਣ ਗੁਰੂ ਨਾਨਕ ਦੇ ਕੋਲ ਬਹਿਣ ਦਾ ਸੁਭਾਗ ਪ੍ਰਾਪਤ ਹੋਇਆ, ਬਾਣੀ ਨੂੰ ਗਾਉਣ ਦਾ ਇਹ ਸੁਭਾਗਾ ਸਮਾਂ ਮਿਲਿਆ, ਤੇ ਭਾਈ ਗੁਰਦਾਸ ਕਹਿੰਦੇ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਉਹ ਗੁਰੂ ਨਾਨਕ ਦਾ ਹੀ ਰੂਪ ਹੋ ਗਏ। ਏਡੀ ਵੱਡੀ ਬਖਸ਼ਿਸ਼, ਏਡੀ ਵੱਡੀ ਰਹਿਮਤ ਹੈ ਜਿਹੜੇ ਬਾਣੀ ਪੜ੍ਹਦੇ ਆ, ਕੀਰਤਨ ਕਰਦੇ ਆ। ਤੇ ਧੰਨ ਹੈ ਬਾਬਾ ਫਰੰਦਾ ਜੀ। ਇਤਿਹਾਸ ਦੇ ਵਿੱਚ ਜ਼ਿਕਰ ਮਿਲਦਾ ਹੈ, ਜਿਸ ਰਬਾਬ ਨੂੰ ਪਹਿਲੀ ਵਾਰ ਗੁਰੂ ਨਾਨਕ ਦੇ ਕੋਲ ਬਹਿ ਕੇ ਭਾਈ ਮਰਦਾਨੇ ਨੇ ਵਜਾਇਆ, ਉਹਨਾਂ ਮਹਾਂਪੁਰਖਾਂ ਨੂੰ ਅੱਜ ਯਾਦ ਕਰ ਰਹੇ ਹਾਂ। ਇਸ ਸਥਾਨ ਤੇ ਸਾਡੇ ਸਿੰਘ ਸਾਹਿਬਾਨ, ਜਥੇਦਾਰ ਸਾਹਿਬਾਨ ਬੈਠੇ ਨੇ, ਨਿਹੰਗ ਸਿੰਘ ਫੌਜਾਂ, ਇਹਨਾਂ ਗੁਰਮੁਖਾਂ ਵੱਲੋਂ ਇੱਥੇ ਉਪਰਾਲਾ ਕੀਤਾ ਗਿਆ। ਪਿਛਲੇ ਲੰਬੇ ਸਮੇਂ ਤੋਂ ਭਾਈ ਫਰੰਦਾ ਜੀ ਗੁਰਮਤਿ ਵਿਦਿਆਲਾ ਸ਼ੁਰੂ ਕੀਤਾ ਗਿਆ। ਮੇਰੇ ਛੋਟੇ ਵੀਰ ਭਾਈ ਅਮਰਦੀਪ ਸਿੰਘ ਬੈਠੇ ਨੇ, ਇਹਨਾਂ ਦੇ ਸਾਥੀ ਰਵਿੰਦਰ ਸਿੰਘ ਜੀ, ਉਹ ਵੀ ਆਏ ਨੇ ਸਵੇਰ ਤੋਂ। ਇਹ ਦੋਨੋਂ ਵੀਰ ਇੱਥੇ ਗੁਰਮਤਿ ਦੀ ਸਿੱਖਿਆ ਦੇ ਰਹੇ ਨੇ। ਇੱਥੇ ਗੁਰਬਾਣੀ ਕੀਰਤਨ ਜਿੱਥੇ ਸਿਖਾਇਆ ਜਾ ਰਿਹਾ, ਉੱਥੇ ਤਬਲੇ ਦੀ ਸਿੱਖਿਆ ਵੀ ਦਿੱਤੀ ਜਾ ਰਹੀ। ਭਾਈ ਹਰਵਿੰਦਰ ਸਿੰਘ ਹੋਣੀਂ ਬੈਠੇ ਆ। ਤੇ ਮੈਨੂੰ ਅੱਜ ਵੀ ਯਾਦ ਹੈ, ਇਸ ਇਲਾਕੇ ਦੇ ਵਿੱਚ ਤਕਰੀਬਨ ਜਦੋਂ 25-26 ਸਾਲ ਪਹਿਲਾਂ ਅਸੀਂ ਪਿੱਛੇ ਨੂੰ ਜਾਂਦੇ ਹਾਂ ਨਾ, ਭਾਈ ਅਮਰਦੀਪ ਸਿੰਘ ਨੂੰ ਯਾਦ ਹੋਵੇਗਾ, ਇਹਨਾਂ ਦੇ ਵੱਡੇ ਭਰਾਤਾ ਭਾਈ ਸ਼ਰਨਜੀਤ ਸਿੰਘ, ਜਦੋਂ ਦਾਸ ਨੇ ਧਰਮ ਪ੍ਰਚਾਰ ਦੀ ਲਹਿਰ ਇਸ ਇਲਾਕੇ 'ਚ ਆਰੰਭ ਕੀਤੀ ਮਹਾਰਾਜ ਦੀ ਕਿਰਪਾ ਦੇ ਨਾਲ, ਤੇ ਉਹ ਭਾਈ ਸ਼ਰਨਜੀਤ ਸਨ ਜਿਹੜੇ ਮੋਢੇ ਨਾਲ ਮੋਢਾ ਲਾ ਕੇ ਮੇਰੇ ਨਾਲ ਪਿੰਡਾਂ 'ਚ ਜਾਂਦੇ ਸੀ। ਆਖੋ ਸਤਿਨਾਮ। ਇਹ ਸੱਚਾਈ ਹੈ, ਇਹ ਦੱਸ ਦੇਣ ਜੇ ਝੂਠ ਹੋਵੇ ਤਾਂ। ਹਰ ਪਿੰਡ ਦੇ ਵਿੱਚ, ਹਰ ਗੁਰਦੁਆਰਾ ਸਾਹਿਬ ਦੇ ਵਿੱਚ, ਹਰ ਸਕੂਲ, ਹਰ ਕਾਲਜ ਦੇ ਵਿੱਚ ਅਸੀਂ ਉਦੋਂ ਲਹਿਰ ਸ਼ੁਰੂ ਕੀਤੀ। ਅੱਜ ਸਕੂਲਾਂ ਕਾਲਜਾਂ ਦੇ ਵਿੱਚ ਕੈਂਪ ਲੱਗਦੇ ਨੇ, ਪਰ ਉਦੋਂ ਇਹ ਕੰਮ ਨਹੀਂ ਸੀ ਹੁੰਦੇ, ਮੈਨੂੰ ਮਾਫ ਕਰਿਓ। ਜਿਸ ਪਿੰਡ ਵਿੱਚ ਜਾਣਾ, ਉਹ ਪੁੱਛਦੇ ਸੀ ਵੀ ਕੈਂਪ ਵੀ ਲੱਗਦੇ ਹੁੰਦੇ? ਇਹ ਕੈਂਪ ਕਹਿੰਦੇ ਅੱਖਾਂ ਦੇ ਲੱਗਣੇ? ਮੈਂ ਕਿਹਾ ਨਹੀਂ, ਗੁਰਮਤਿ ਦਾ ਕੈਂਪ ਲੱਗਣਾ। ਉਦੋਂ ਲੋਕਾਂ ਨੇ ਆਖਣਾ ਜੀ ਕੈਂਪ ਕਾਹਦਾ ਲੱਗਣਾ? ਮੈਂ ਕਿਹਾ ਜੀ ਗੁਰਮਤਿ ਦਾ ਕੈਂਪ ਹੈ। ਕਹਿੰਦੇ ਅੱਖਾਂ ਦਾ ਸੁਣਿਆ ਸੀ, ਵੀ ਗੁਰਮਤਿ ਦਾ ਵੀ ਕੈਂਪ ਹੁੰਦਾ।
ਮੈਨੂੰ ਮਾਫ ਕਰਿਓ, ਅੱਜ ਲੋੜ ਹੈ ਆਪਾਂ ਸਾਰੇ ਆਪਣੇ ਬੱਚਿਆਂ ਨੂੰ ਸਾਂਭੀਏ। ਜਿਹੜਾ ਉਪਰਾਲਾ ਇਸ ਸਥਾਨ ਤੇ ਕੀਤਾ ਗਿਆ, ਬੜੀ ਖੁਸ਼ੀ ਹੋਈ ਜਦੋਂ ਮਹਾਂਪੁਰਖਾਂ ਨੇ ਇੱਥੇ ਸੱਦ ਕੇ ਇਹਨਾਂ ਨੇ ਹੁਕਮ ਲਾਇਆ ਵੀ ਇੱਥੇ ਆਪਾਂ ਬੱਚਿਆਂ ਦਾ ਜਿਹੜਾ ਇਸ ਵਾਰ ਕੈਂਪ ਲਾਉਣਾ ਹੈ, ਬੱਚਿਆਂ ਦੇ ਮੁਕਾਬਲੇ ਕਰਾਉਣੇ ਆ, ਉਹਦੇ ਵਿੱਚ ਤੁਸੀਂ ਵੀ ਆਪਣੀਆਂ ਸੇਵਾਵਾਂ ਦਿਓ। ਮੈਂ ਕਿਹਾ ਜੀ ਅਸੀਂ ਤੇ ਪਹਿਲਾਂ ਹੀ ਹਾਜ਼ਰ ਹਾਂ, ਜਿੱਥੇ ਹੁਕਮ ਕਰੋਗੇ ਅਸੀਂ ਉੱਥੇ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਹਾਂ। ਸੋ ਬਹੁਤ ਖੁਸ਼ੀ ਦੀ ਗੱਲ ਹੈ। ਮੈਂ ਬਹੁਤਾ ਸਮਾਂ ਨਹੀਂ ਲੈਣਾ ਕਿਉਂਕਿ ਬੱਚਿਆਂ ਦਾ ਸਨਮਾਨ ਕਰਨਾ ਹੈ। ਸੋ ਅੱਜ ਬੱਚਿਆਂ ਦੇ ਦਸਤਾਰ ਮੁਕਾਬਲੇ ਹੋਏ, ਦਮਾਲਾ ਸਜਾਉਣ ਦੇ ਮੁਕਾਬਲੇ ਹੋਏ। ਭਾਈ ਸਾਹਿਬ ਮੇਰੇ ਨਾਲ ਸਨ, ਸਾਨੂੰ ਰਿਜ਼ਲਟ ਕੱਢਣ ਲੱਗਿਆਂ ਵੀ ਦਿੱਕਤ ਆ ਰਹੀ ਸੀ ਕਿਉਂਕਿ ਸਾਰੇ ਬੱਚਿਆਂ ਨੇ ਬਹੁਤ ਸੁੰਦਰ ਦਮਾਲੇ ਸਜਾਏ, ਸੁੰਦਰ ਦਸਤਾਰਾਂ ਸਜਾਈਆਂ। ਤੇ ਗੁਰਬਾਣੀ ਕੰਠ ਮੁਕਾਬਲੇ, ਇੱਕ ਸਾਡੇ ਕੋਲ ਬੱਚੀ ਆਈ ਆਸਾ ਕੀ ਵਾਰ, ਹਾਂਜੀ, ਜਪਜੀ ਸਾਹਿਬ ਨਿਤਨੇਮ ਸ਼ਤਾਬਗੜ੍ਹ ਤੋਂ। ਇੱਕ ਹੋਰ ਬੱਚਾ, ਬਹੁਤ ਸਾਰੇ ਬੱਚੇ ਜਿਨ੍ਹਾਂ ਨੂੰ ਕਈ ਕਈ ਬਾਣੀਆਂ ਕੰਠ ਸੀ। ਹਾਂਜੀ, ਤੇ ਕੁਝ ਬੱਚਿਆਂ ਨੂੰ ਜਪਜੀ ਸਾਹਿਬ 15 ਪੌੜੀਆਂ, ਕਿਸੇ ਨੂੰ ਪੰਜ ਪੌੜੀਆਂ। ਉਹਨਾਂ ਨੂੰ ਫਿਰ ਅਸੀਂ ਹੋਰ ਉਪਰਾਲਾ ਇਹ ਕੀਤਾ, ਉਹਨਾਂ ਨੂੰ ਆਖਿਆ ਵੀ ਤੁਸੀਂ ਪੂਰਾ ਜਪਜੀ ਸਾਹਿਬ ਕੰਠ ਕਰਕੇ ਜਦੋਂ ਮਰਜ਼ੀ ਸੁਣਾਓ, ਤੁਹਾਡਾ ਸਨਮਾਨ ਕੀਤਾ ਜਾਵੇਗਾ। ਕੁਝ ਬੱਚੇ ਕਾਲਰੂ ਤੋਂ ਆਏ ਨੇ, ਤਰਫ ਹਾਜੀ ਤੋਂ ਆਏ ਨੇ, ਆਹਲੀ ਕਲਾਂ ਤੋਂ ਆਏ ਨੇ, ਆ ਲਾਗੇ ਲਾਗੇ ਪਿੰਡਾਂ ਤੋਂ, ਡੇਰਾ ਸੈਦਾ ਤੋਂ, ਲੋਹੀਆਂ ਤੋਂ, ਸੁਲਤਾਨਪੁਰ ਲੋਧੀ ਦੇ ਕਈ ਮਹੱਲਿਆਂ ਤੋਂ ਬੱਚੇ ਆਏ। ਪਰ ਵੱਡੀ ਗੱਲ, ਇਹਨਾਂ ਦਿਨਾਂ 'ਚ ਪੇਪਰ ਸ਼ੁਰੂ ਹੋ ਗਏ। ਅਧਿਆਪਕ ਸਾਹਿਬਾਨ ਕਈਆਂ ਨੇ ਆਖਿਆ ਵੀ ਸਾਡੇ ਪੇਪਰ ਸ਼ੁਰੂ ਹੋ ਗਏ ਆ, ਬੱਚੇ ਸ਼ਾਇਦ ਨਾ ਆਉਣ, ਨਹੀਂ ਤੇ ਬੱਚੇ ਹਜ਼ਾਰਾਂ ਦੀ ਗਿਣਤੀ 'ਚ ਆਉਂਦੇ ਆ। ਭਾਈ ਅਮਰਦੀਪ ਸਿੰਘ ਹੋਰਾਂ ਨੂੰ ਪਤਾ ਹੈ, ਜਦੋਂ ਆਪਾਂ ਲੋਹੀਆਂ ਸਮਾਗਮ ਕਰਦੇ ਆ, ਉੱਥੇ ਤਕਰੀਬਨ ਸਾਰੀ ਮੰਡੀ ਬੱਚਿਆਂ ਨਾਲ ਭਰੀ ਹੁੰਦੀ ਆ। ਆਖੋ ਸਤਿਨਾਮ। ਮੰਡੀ ਸਾਰੀ ਭਰੀ ਹੁੰਦੀ ਜੀ, ਭਾਈ ਸਾਹਿਬ ਨੂੰ ਪਤਾ ਹੈ, ਇਹਨਾਂ ਦਾ ਬੜਾ ਸਹਿਯੋਗ ਹੁੰਦਾ ਹੈ। ਇਸ ਵਾਰ ਵੀ ਉੱਥੇ ਆਪਾਂ ਸਮਾਗਮ ਜਦੋਂ ਕੀਤਾ ਤੇ ਬੱਚਿਆਂ ਨੂੰ ਜੋੜਨਾ ਇਹ ਸਭ ਤੋਂ ਵੱਡਾ ਪੁੰਨ ਹੈ। ਨੌਜਵਾਨਾਂ ਦੇ ਪੇਂਟਿੰਗ ਮੁਕਾਬਲੇ, ਦਸਤਾਰ। ਗੁਰਦਾਸਪੁਰ ਕੱਲ੍ਹ ਇੱਕ ਬੱਚੀ ਦਾ ਫੋਨ ਆਇਆ, ਕਹਿਣ ਲੱਗੇ ਜੀ ਅਸੀਂ ਪ੍ਰੋਗਰਾਮ ਬੱਚਿਆਂ ਦੇ ਕਰਾਉਣੇ, ਕਿੱਦਾਂ ਕਰਾਈਏ? ਉਹਨਾਂ ਨੂੰ ਪਤਾ ਲੱਗਦਾ ਵੀ ਭਾਈ ਸਾਹਿਬ ਕੈਂਪ ਲਾਉਂਦੇ ਰਹਿੰਦੇ। ਮੈਂ ਕਿਹਾ ਤੁਸੀਂ ਹੁਣ ਬੱਚਿਆਂ ਦੇ ਜਦੋਂ ਸੁੰਦਰ ਲਿਖਾਈ ਦੇ ਕਰਾਓਗੇ ਨਾ ਮੁਕਾਬਲੇ, ਉਹਨਾਂ ਨੂੰ ਜਿੱਥੇ ਮਾਂ ਬੋਲੀ ਪੰਜਾਬੀ ਸੁੰਦਰ ਲਿਖਾਈ ਦੇ, ਉਹਨਾਂ ਨੂੰ ਫਿਰ ਤੁਸੀਂ ਜਦੋਂ ਇਤਿਹਾਸ ਨਾਲ ਲਿਖਣ ਵਾਸਤੇ ਕੋਈ ਪੈਸੇਜ, ਕੋਈ ਪੈਰਾਗ੍ਰਾਫ ਲਿਖਣ ਵਾਸਤੇ ਦਿਓਗੇ, ਉਹਨਾਂ ਨੂੰ ਇਤਿਹਾਸ ਵੀ ਚੇਤੇ ਹੋਵੇਗਾ, ਉਹਨਾਂ ਦੀ ਲਿਖਾਈ ਵੀ ਵਧੀਆ ਹੋਵੇਗੀ ਤੇ ਉਹਨਾਂ ਦੇ ਵਿੱਚ ਡਿਸਿਪਲਿਨ ਵੀ ਆਵੇ। ਸੁੰਦਰ ਲਿਖਾਈ ਦੇ ਨਾਲ ਡਿਸਿਪਲਿਨ ਵੀ ਆਉਂਦਾ ਹੈ ਬੰਦੇ 'ਚ, ਅਨੁਸ਼ਾਸਨ ਵੀ ਆਉਂਦਾ ਹੈ। ਬੜੀਆਂ ਗੱਲਾਂ ਇੱਕ ਦੂਜੇ ਨਾਲ ਜੁੜੀਆਂ ਹੋਈਆਂ ਨੇ। ਇਸ ਕਰਕੇ ਆਓ, ਆ ਲੈਕਚਰ ਮੁਕਾਬਲੇ ਕਰਾਈਦੇ ਨਾ, ਤੇ ਲੈਕਚਰ ਮੁਕਾਬਲੇ ਦੇ ਨਾਲ ਬੱਚੇ ਨੂੰ ਬੋਲਣ ਦੀ ਕਲਾ ਆਉਂਦੀ ਹੈ ਵੀ ਅਸੀਂ ਕਿੱਦਾਂ ਸੋਹਣਾ ਬੋਲਣਾ ਹੈ। ਇਸ ਕਰਕੇ ਬੱਚਿਆਂ ਦੇ ਸ਼ਖਸੀਅਤ ਵਿਕਾਸ ਵਾਸਤੇ, ਪਰਸਨੈਲਿਟੀ ਡਿਵੈਲਪਮੈਂਟ ਵਾਸਤੇ ਇਹ ਜਿਹੜੇ ਮੁਕਾਬਲੇ ਆ, ਢਾਡੀ ਮੁਕਾਬਲੇ, ਕਵੀਸ਼ਰੀ ਮੁਕਾਬਲੇ, ਕਵਿਤਾ ਮੁਕਾਬਲੇ, ਸੁੰਦਰ ਲਿਖਾਈ ਦੇ ਮੁਕਾਬਲੇ, ਪੇਂਟਿੰਗ ਮੁਕਾਬਲੇ, ਖੇਡਾਂ, ਮਾਰਸ਼ਲ ਆਰਟ, ਗੱਤਕਾ, ਇਹ ਸਾਰੇ ਤਰ੍ਹਾਂ ਦੇ ਮੁਕਾਬਲੇ ਜਿਹੜੇ ਆ, ਇਹ ਸਮੇਂ-ਸਮੇਂ ਅਨੁਸਾਰ ਕਰਵਾਏ ਜਾਂਦੇ ਆ। ਅੱਜ ਦੇ ਸਮਾਗਮ ਵਿੱਚ ਜੋ ਬੱਚਿਆਂ ਨੇ ਭਾਗ ਲਿਆ ਸੀ, ਮੈਂ ਉਹਨਾਂ ਦਾ ਜੋ ਸਨਮਾਨ ਹੈ, ਉਹ ਬਾਬਾ ਜੀ ਨੂੰ ਬੇਨਤੀ ਕਰਾਂਗੇ ਕਿ ਉਹ ਆਪ ਇੱਥੇ ਖੜ੍ਹ ਕੇ ਇਸੇ ਸਥਾਨ ਤੇ ਇੱਥੋਂ ਬੱਚਿਆਂ ਦਾ ਸਨਮਾਨ ਕਰੀ ਜਾਣਗੇ। ਕਿਉਂਕਿ ਇੱਕ ਗੱਲ ਜ਼ਰੂਰ ਪੁੱਤ ਯਾਦ ਰੱਖਿਓ, ਜਿਹੜੇ ਬੱਚਿਆਂ ਨੇ ਭਾਗ ਲਿਆ, ਇਹ ਨਾ ਸਮਝਿਓ ਵੀ ਪਹਿਲੇ ਤੇ ਨਹੀਂ ਆਇਆ, ਮੈਂ ਦੂਜੇ ਨੰਬਰ ਤੇ ਨਹੀਂ ਆਇਆ, ਇਹ ਨਹੀਂ ਸੋਚਣਾ। ਨਹੀਂ ਸੋਚੋਗੇ ਨਾ? ਹਾਂਜੀ, ਆਪਾਂ ਜਦੋਂ ਗੁਰੂ ਦੀ ਹਜ਼ੂਰੀ 'ਚ ਬਹਿ ਗਏ, ਆਪਾਂ ਸਾਰੇ ਪਹਿਲੇ ਨੰਬਰ ਤੇ ਹਾਂ। ਗੁਰੂ ਨੇ ਸਾਡੇ ਤੇ ਬਖਸ਼ਿਸ਼ ਕਰ ਦਿੱਤੀ, ਇਸ ਤੋਂ ਵੱਡੀ ਕੋਈ ਬਖਸ਼ਿਸ਼ ਨਹੀਂ। ਬਾਕੀ ਜਦੋਂ ਕੰਪੀਟੀਸ਼ਨ ਕਰਾਉਂਦੇ ਆ, ਉੱਥੇ ਸਾਨੂੰ ਪਹਿਲਾ, ਦੂਜਾ, ਤੀਜਾ ਕੱਢਣਾ ਹੀ ਪੈਂਦਾ ਹੈ। ਪਰ ਸਾਡੇ ਵਾਸਤੇ ਸਾਡੀਆਂ ਧੀਆਂ, ਸਾਡੇ ਪੁੱਤਰ, ਸਾਰੇ ਤੁਸੀਂ ਭਾਗਾਂ ਵਾਲੇ ਹੋ। ਸਾਰੇ ਮਾਪਿਆਂ ਲਈ ਕੋਈ ਵੀ ਬੱਚਾ ਉਹ ਨੀਵਾਂ ਨਹੀਂ ਹੁੰਦਾ, ਗੁਰੂ ਵਾਸਤੇ ਸਾਰੇ ਇੱਕੋ ਜਿਹੇ ਹੁੰਦੇ ਆ। ਪਰ ਮੁਕਾਬਲਿਆਂ ਦੇ ਵਿੱਚ ਇੱਕ, ਹਾਂਜੀ, ਆਪਾਂ ਨੂੰ ਬਣਿਆ ਹੋਇਆ ਵੀ ਪਹਿਲਾ ਕਿਹੜਾ, ਦੂਜੇ ਨੰਬਰ ਤੇ ਕਿਹੜਾ। ਇਸ ਕਰਕੇ ਇਨਾਮ ਸਾਰਿਆਂ ਨੂੰ ਦਿੱਤੇ ਜਾਣੇ ਆ, ਸਾਰਿਆਂ ਦਾ ਸਨਮਾਨ ਕੀਤਾ ਜਾਣਾ ਹੈ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ, ਜਿਹੜੇ ਵਿਦਿਆਰਥੀ ਸਾਡੇ ਕੋਲ ਬੇਬੇ ਨਾਨਕੀ ਜੀ ਗੁਰਮਤਿ ਕਾਲਜ ਤੋਂ, ਸੰਤ ਘਾਟ ਸਾਹਿਬ, ਉੱਥੋਂ ਆਏ ਆ। ਹਾਂਜੀ, ਉਹ ਇੱਕ ਵਾਰੀ ਖੜੇ ਹੋ ਜੀ ਸਾਰੇ, ਸ਼ਾਬਾਸ਼। ਬਹੁਤ ਦੇਖੋ, ਇਹ ਆਪਣਾ ਉੱਥੇ ਵੀ ਕੀਰਤਨ ਦੀ ਸਿਖਲਾਈ 3 ਸਾਲ ਦਾ ਕੋਰਸ ਹੈ ਜੀ। ਜਿਵੇਂ ਅੰਮ੍ਰਿਤਸਰ ਗੁਰਮਤਿ ਕਾਲਜ ਹੈ, ਇਸੇ ਤਰ੍ਹਾਂ ਇੱਥੇ ਵੀ ਗੁਰਮਤਿ ਕਾਲਜ ਚੱਲ ਰਿਹਾ ਹੈ। ਇਹ ਬੜੇ ਲੰਬੇ ਸਮੇਂ ਤੋਂ ਇੱਥੇ ਆਰੰਭ ਕਰਵਾਇਆ ਸੀ ਮਹਾਰਾਜ ਦੀ ਕਿਰਪਾ ਨਾਲ, ਹੁਣ 3 ਸਾਲ ਦਾ ਹੋ ਗਿਆ, ਇਹ ਬੀਏ ਦੇ ਬਰਾਬਰ ਹੋ ਗਿਆ। ਪਲੱਸ 2 ਬੱਚੇ ਆਉਂਦੇ ਆ ਤੇ ਇਹ 3 ਸਾਲਾਂ ਸਾਡਾ ਇਹ ਬੀਏ ਦੇ ਬਰਾਬਰ ਕੋਰਸ ਹੈ ਜੀ। ਇਹ ਬੱਚੇ ਉੱਥੇ ਕੀਰਤਨ, ਹੋਰ ਵੀ ਬਹੁਤ ਸਾਰੇ ਸਿੰਘ ਨੇ, ਫਿਰ ਉਹਨਾਂ ਨੂੰ ਆਪਾਂ ਉੱਥੇ ਆਵਾਂਗੇ ਕਿਸੇ ਦਿਨ ਅਸੀਂ ਸਨਮਾਨ ਕਰਨ ਵਾਸਤੇ। ਜਿਹੜੇ ਅੱਜ ਤੁਸੀਂ ਆਏ ਹੋ, ਜੀ ਆਇਆਂ ਨੂੰ। ਸੋ ਮੈਂ ਬਾਬਾ ਜੀ ਨੂੰ ਬੇਨਤੀ ਕਰਾਂਗਾ, ਇਹਨਾਂ ਨੂੰ ਸੁੰਦਰ ਦਸਤਾਰਾਂ ਦੇ ਕੇ ਸਨਮਾਨਿਤ ਕਰੋ। ਇਹ ਸਾਡੇ ਨੌਜਵਾਨ ਉਹ ਆ ਜਿਨ੍ਹਾਂ ਨੇ ਕੱਲ੍ਹ ਨੂੰ ਕੀਰਤਨੀਏ ਬਣਨਾ ਹੈ, ਜਿਨ੍ਹਾਂ ਨੇ ਕਥਾਵਾਚਕ ਬਣਨਾ ਹੈ, ਇਹ ਉਹ ਸਿੰਘ ਨੇ। ਸੋ ਮੈਂ ਇਹਨਾਂ ਨੂੰ ਬੇਨਤੀ ਕਰਾਂਗਾ, ਇੱਕ ਇੱਕ ਸਿੰਘ ਆ ਕੇ, ਬਾਬਾ ਜੀ ਤੁਸੀਂ ਆ ਜਾਓ, ਇੱਥੇ ਹੀ ਖੜ੍ਹ ਜਾਓ ਜੀ ਤੁਸੀਂ, ਤੁਸੀਂ ਵੀ ਨਾਲ ਸਾਰੇ।